ਦੀ ਨਾਮ ਕੀ ਤੁਹਾਡਾ ਸ਼ਰਿੰਦਰ ਬੱਬਰ ਕੀ ਗੱਲ ਬਾਤ ਹੈ ਰਾਤੀ ਮੇਰਾ ਬੇਟਾ ਸੁੱਤਾ ਆਹੀ ਘਰ ਇਹ ਮੇਰੇ ਦੋ ਬੇਟੇ ਦਾ ਦੋਸਤ ਕੋਈ ਲੜ ਪਿਆ ਹੋਣਾ ਕਿਤੇ ਤੇ ਉਹਨੂੰ ਰਾਤੀ ਫੋਨ ਆਇਆ ਕੋਈ 1:00 2:00 ਵਜੇ ਕਿ ਮੇਰੇ ਘਰ ਆ ਤੂੰ ਉਹ ਉਹਦੇ ਘਰ ਗਿਆ ਤੇ ਮੁੜ ਕੇ ਉਸ ਉਸ ਤਿੰਨ ਯੂਕਾਂ ਨੇ ਉਹਨੂੰ ਜਿਆਦਾ ਕੁੱਟਿਆ ਉਹਨੂੰ ਇੰਨਾ ਕੁੱਟਿਆ ਕਿ ਉਹਦੇ ਪਸਲੀਆਂ ਨੱਕ ਇਥੋਂ ਪਿੱਛੇ ਮਾਰਿਆ ਉਹਨੂੰ ਜ਼ਿਆਦਾ ਕਿੱਥੇ ਦੀ ਘਟਨਾ ਹੈ ਕਿਹੜੀ ਜਗ੍ਹਾ ਦੀ ਇਹ ਬਸਤੀ ਸ਼ੇ ਕੋੜਵੀਆਰ ਦੀ ਘਟਨਾ ਹੈ ਜਿਹੜੇ ਮੁੰਡੇ ਨੇ ਬੁਲਾਇਆ ਸੀ ਉਹ ਕੌਣ ਸੀ ਉਹ ਕਿੱਥੇ ਰਹਿਣ ਵਾਲਾ ਉਹ ਵੀ ਉੱਥੇ ਦਾ ਹੀ ਰਹਿਣ ਵਾਲਾ ਤੁਸੀਂ ਉੱਥੇ ਰਹਿੰਦੇ ਹੋ ਹਾਂਜੀ ਮੈਂ ਵੀ ਉੱਥੇ ਰਹਿਣਾ ਥੋੜੀ ਦੂਰ ਤੇ ਦਿਸਤਬ ਤੇ ਘਰ ਆਦਾ ਇਹ ਹੁਣ 500 ਮੀਟਰ ਤੇ 500 ਹਜ਼ਾਰ ਮੀਟਰ ਤੇ ਤੁਹਾਡੇ ਮੁੰਡੇ ਦੀ ਵੀ ਕੋਈ ਦੁਸ਼ਮਣੀ ਸੀ ਨਾ ਨਾ ਕੋਈ ਦੁਸ਼ਮਣੀ ਸੀ ਉਹ ਯਾਰੀ ਦੋਸਤੀ ਪਿੱਛੇ ਘਰੋਂ ਬੁਲਾਇਆ ਉਹਨੇ ਕਿਹੜਾ ਸੁੱਤਾ ਕੋਣੇ ਨਾਮ ਚੋਂ ਦਾ ਜਿਹੜਾ ਗੱਲ ਕਰ ਰਿਹਾ ਰਿਸ਼ੂ ਨਾਂ ਸੀ ਮੁੰਡੇ ਦਾ ਉਹ ਉਹਨੇ ਫੋਨ ਕੀਤਾ ਮੇਰੇ ਮੁੰਡੇ ਨੂੰ ਕਿ ਤੇ ਮੇਰੇ ਘਰ ਆ ਤੂੰ ਤੇ ਆਪਾਂ ਫੈਸਲਾ ਉਹ ਪਤਾ ਨਹੀਂ ਕੀ ਕਰਨਾ ਉਹ ਜਦੋਂ ਘਰ ਉਹਦੇ ਪਹੁੰਚਿਆ ਨਹੀਂ ਉਹ ਤਿੰਨ ਮੁੰਡੇ ਜਿਹੜੇ ਉਹਦੇ ਘਰ ਬਾਹਰ ਦਾਤ ਕਰਦੇ ਬੈਸੇ ਉਲਟਾ ਉਹਨੂੰ ਮੇਰੇ ਮੁੰਡੇ ਨੂੰ ਕੁੱਟਤਾ ਉਹਨਾਂ ਨੇ ਫੈਸਲਾ ਰਾਤੀ ਥੋੜੀ ਹੁੰਦਾ ਮੈਂ ਮੈਂ ਮੈਨੂੰ ਐਹੀ ਤੇ ਗੱਲ ਗਿਆ ਵੈਸੇ ਹੀ ਮੁੰਡਾ ਯਾਰੀ ਦੋਸਤੀ ਪਿੱਛੇ ਚਲਾ ਗਿਆ ਯਾਰੀ ਦੋਸਤੀ ਪਿੱਛੇ ਮੁੰਡਾ ਚਲਾ ਗਿਆ ਹੁਣ ਯਾਰੀ ਦੋਸਤੀ ਦੇਖੇ ਕਿ ਕੀ ਦੇਖੇ ਉਹ ਯਾਰੀ ਦੋਸਤੀ ਪਿੱਛੇ ਉਹਨੇ ਚੱਕ ਲਿਆ ਕਲਮ ਕੇ ਮੇਰਾ ਦੋਸਤ ਲਾਂਡਾ ਤੁਹਾਡੇ ਮੁੰਡੇ ਦੇ ਲੱਗੇ ਯਾਰ ਦੋਸਤ ਨੂੰ ਵੀ ਲੱਗੀ ਜਣਾ ਉਹਨੇ ਲੱਗੀਆਂ ਸੱਟਾਂ ਪਰ ਮੇਰੇ ਮੁੰਡੇ ਦੇ ਗੁੱਜੀਆਂ ਲੱਗੀਆਂ ਕੀ ਮਾਰਿਆ ਕੀ ਤੁਹਾਡੇ ਬੇਟੇ ਦੇ ਇੱਕ ਉਹ ਦਾਤ ਮਾਰੀ ਪੁੱਠੀ ਉਹਨਾਂ ਨੇ ਸਿਰ ਤੇ ਉਹਦੀ ਹੱਡੀ ਰੀੜ ਦੀ ਹੱਡੀ ਹੈ ਪਿੱਛੋਂ ਹੱਡੀ ਟੁੱਟ ਗਈ ਹੈ ਤੇ ਗੁੱਜੀਆਂ ਘਸੁੰਨ ਮਾਰੇ ਉਹਦੇ ਉਹ ਆਈ ਸੀ ਯੂ ਜੀ ਆ ਹੁਣ ਆਈ ਸੀ ਯੂ ਚ ਹੈ ਹਾਲਾਤ ਐ ਕਿ ਉਹ ਕਹਿੰਦੇ 3 ਦਿਨ ਚ ਪਾਣੀ ਛੱਡ ਸਕਦੇ ਹੁੰਦੇ ਮੇਰੀ। ਹੋਸ਼ ਵਗੈਰੇ ਹੈਗੀ ਕਿ ਨਹੀਂ ਹੈਗੀ? ਹੋਸ਼ ਆਂਦੀ ਐ ਫੇਰ ਸੋ ਜਾਂਦਾ ਆਂਦੀ ਫੇਰ ਸੋ ਜਾਂਦਾ। ਮੁਸਕਮੇਲ ਕੀਤੀ ਹੈ। ਮੁਸਕਮੇਲ ਕੀਤੀ ਪੰਜ ਨੰਬਰ थाने। ਉਹ ਕੀ ਕਹਿੰਦੇ? ਉਹ ਕਹਿੰਦੇ ਆਪਾਂ ਫੜਦੇ ਆ ਉਹਨਾਂ ਨੇ ਕੀਤੀ ਐ ਕਾਰਵਾਈ। ਭਾ ਕਿੰਨੇ ਮੁੰਡੇ ਸੀ ਕਿੰਨੇ? 3 ਮੁੰਡੇ ਸੀ। ਨਾਮ ਕੀ ਲਿਖਾਇਆ ਉਹਨਾਂ ਦੇ? ਨਾਮ ਗੋਪੂ, ਵਿਸ਼ਨੂ, ਗੈਲੂ। ਉੱਥੇ ਰਹਿੰਦੇ ਆ ਤਿੰਨੇ ਮੁੰਡੇ। ਉੱਥੇ ਕਿਤੇ ਉਰੇ ਪਰੇ ਰਹਿੰਦੇ ਨੇ ਆਪਾਂ ਨੂੰ ਨਹੀਂ ਪਤਾ। ਮੈਨੂੰ ਨਾ ਸੋਹਰ ਕਿਵੇਂ ਆਈ ਬੁਲਸੀ ਘਰ ਆਈ ਕਿਥੇ ਇੱਥੇ ਆਈ ਬੁਲਸੀ ਕੋਈ ਘਟਨਾ ਸੀਸੀਟੀਵੀ ਕੈਮਰੇ ਦੀ ਕਟਾਇਆ ਕੋਈ ਉਹ ਸੀਸੀ ਕੈਮਰਾਮੈਨ ਨੂੰ ਭੇਜੀ ਫੋਟੋ